ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਜੋਇ ਖਸਮ ਹੈ ਜਾਇਆ।
ਹਾਂ, ਜੋ ਇਹ ਪਦ ਤੇ ਵਿਸਰਾਮ ਲਾਉਣਾ ਹੈ। ਜੋ ਇਹ ਖਸਮ ਹੈ ਹੈ ਜਾਇਆ।
ਪੂਤ ਬਾਪ ਖੇਲਾਇਆ।
ਹਾਂ, ਪੂਤ ਇੱਥੇ ਵਿਸਰਾਮ ਲਾਉਣਾ ਹੈ। ਪੂਤ ਬਾਪ ਖੇਲਾਇਆ।
ਬਿਨ ਸ਼ਰਵਣਾ ਖੀਰ ਪਿਲਾਇਆ। ਦੇਖੋ ਲੋਗਾ ਕਲ ਕੋ ਭਾਉ, ਸੁਤ ਮੁਕਲਾਈ ਆਪਣੀ ਮਾਉ।
ਹਾਂ, ਸੁਤ ਮੁਕਲਾਈ ਇੱਥੇ ਵਿਸਰਾਮ। ਆਪਣੀ ਮਾਵ।
ਰਹਾਉ। ਪਗਾ ਬਿਨ ਹੁਰੀਆ ਮਾਰਤਾ, ਬਦਨੈ ਬਿਨ ਖਿਰ ਖਿਰ ਹਾਸਤਾ। ਨਿਦਰਾ ਬਿਨ ਨਰ ਪੈ ਸੋਵੈ, ਬਿਨ ਬਾਸਨ ਖੀਰ ਬਿਲੋਵੈ। ਬਿਨ ਅਸਥਨ ਗਊ ਲਵੇਰੀ, ਪੈਡੈ ਬਿਨ ਪੈਡੇ ਬਿਨ ਬਾਟ ਘਨੇਰੀ। ਬਿਨ ਸਤਿਗੁਰ ਬਾਟ ਨਾ ਪਾਈ, ਕਹੋ ਕਬੀਰ ਸਮਝਾਈ।
ਪ੍ਰਹਿਲਾਦ ਪਠਾਏ ਪੜਨ ਸਾਲ, ਸੰਗ ਸਖਾ ਬਹੁ ਲੀਏ ਬਾਲ। ਮੋ ਕਉ ਕਹਾ ਪੜਾਵਸ ਆਲ ਜਾਲ, ਮੇਰੀ ਪਟੀਆ ਲਿਖ ਦੇਹ।
ਮੇਰੀ ਪੱਟੀਆ ਲਿਖ ਦੇਹੁ ਸ੍ਰੀ ਗੋਪਾਲ।
ਮੇਰੀ ਮੇਰੀ ਪਟੀਆ ਲਿਖ ਦੇਹ ਸ੍ਰੀ ਗੋਪਾਲ। ਨਹੀਂ ਛੋਡੋ ਰੇ ਬਾਬਾ RAM ਨਾਮ।
ਹਾਂ, ਨਹੀਂ ਛੋਡੋ ਰੇ ਬਾਬਾ ਇੱਥੇ ਵਿਸਰਾਮ। RAM ਨਾਮ।
ਮੇਰੋ ਔਰ ਪੜਨ ਸਿਓ ਨਹੀਂ ਕਾਮ। ਰਹਾਉ। ਸੰਡੈ ਮਰ ਕੈ ਕਹਿਓ ਜਾਏ, ਪ੍ਰਹਿਲਾਦ ਬੁਲਾਏ ਬੇਗ ਧਾਇ।
ਕਈ ਨਵੀਨ ਪ੍ਰਹਲਾਦ ਪੜ੍ਹਦੇ ਹਨ, ਪਰ ਸੰਪਰਦਾਈ ਉਚਾਰਨ ਪ੍ਰਹਿਲਾਦ ਹੀ ਹੈ, ਕਿਉਂਕਿ ਜਿਵੇਂ ਸਹਿਸ ਹੈ, ਸੱਸਾ ਹਾ ਸੱਸਾ ਸਹਿਸ ਤੇ ਪ੍ਰਹਿਲਾਦ ਇਸ ਤਰ੍ਹਾਂ ਹੀ ਉਚਾਰਨ, ਨਹੀਂ ਤਾਂ ਸਾਹਸ, ਫਿਰ ਸਾਰੇ ਪਾਠ ਬਦਲ ਜਾਣਗੇ। ਸਾਹਸ ਨਮਹ ਖਾਵਹ ਗਾਵਹ ਇਸ ਤਰ੍ਹਾਂ ਨਹੀਂ। ਪ੍ਰਹਿਲਾਦ ਬੁਲਾਏ ਬੇਗ ਧਾਇ।
ਤੂੰ RAM ਕਹਿਨ ਕੀ ਛੋੜ ਬਾਨ, ਤੋਜ ਤੁਰਤ ਛਡਾਊ ਮੇਰੋ ਕਹਿਓ ਮਾਨ। ਮੋ ਕਉ ਕਹਾ ਸਤਾਵਹੁ ਬਾਰ ਬਾਰ, ਪ੍ਰਭ ਜਲ ਥਲ ਗਿਰ।
ਪ੍ਰਭ ਜਲ ਥਲ ਗਿਰ ਇੱਥੇ ਵਿਸਰਾਮ। ਕੀਏ ਪਹਾਰ।
ਪ੍ਰਭ ਜਲ ਥਲ ਗਿਰ ਕੀਏ ਪਹਾਰ, ਇਕ RAM ਨਾ ਛੋਡੋ ਗੁਰ ਹੈ ਗਾਰ। ਮੋ ਕਉ ਘਾਲ ਜਾਰ ਭਾਵੈ ਮਾਰ ਡਾਰ।
ਕਾਢ ਖੜਗ ਕੋਪਿਓ ਰਸਾਇ, ਤੁਝ ਰਾਖਨ ਹਾਰੋ ਮੋਹ ਬਤਾਇ। ਪ੍ਰਭ ਥੰਮ ਤੇ ਨਿਕਸੇ।
ਪ੍ਰਭ ਥੰਬ ਤੇ ਨਿਕਸੇ, ਇੱਥੇ ਵਿਸਰਾਮ।
ਪ੍ਰਭ ਥੰਬ ਤੇ ਨਿਕਸੇ।
ਪ੍ਰਭ ਥੰਬ ਨਹੀਂ ਕਹਿਣਾ। ਚਲੋ ਜੀ।
ਕੈ ਬਿਸਥਾਰ ਹਰਨਾਖਸ ਸੇਦਿਓ।
ਹਰਨਾਖਸ ਛੇਦਿਓ।
ਹਰਨਾਖਸ ਛੇਦਿਓ ਨਾਖ ਬਿਦਾਰ। ਓਏ ਪਰਮ ਪੁਰਖ ਦੇਵਾਦ ਦੇਵ, ਭਗਤ ਹੇਤ ਨਰ ਸਿੰਘ ਭੇਵ। ਕਹਿ ਕਬੀਰ ਕੋ ਲਖੈ ਨਾ ਪਾਰ, ਪ੍ਰਹਿਲਾਦ ਉਧਾਰੇ ਅਨਕ ਬਾਰ।
ਇਸ ਤਨ ਮਨ ਮੱਦੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਮੈਂ ਅਨਾਥ ਪ੍ਰਭ ਕਹੋ ਕਾਹੇ। ਮੈਂ ਅਨਾਥ, ਇਥੇ ਵਿਸਰਾਮ। ਪ੍ਰਭ ਇਥੇ ਯਮਕ ਲਾ ਦੇਣੀ ਹੈ। ਕਹੋ ਕਾਹੇ। ਕੋ ਕੋ ਨਾ ਬਿਗੂਤੋ ਮੈਂ ਕੋ ਆਹੇ। ਇਹ ਬਿਗੂਤੋ ਪਦ ਤੇ ਵਿਸਰਾਮ ਲਾਉਣਾ ਹੈ। ਮਾਧਵ ਦਾਰੁਣ ਦੁਖ ਸਹਿਓ ਨਾ ਜਾਏ। ਮਾਧਵ ਪਦ ਤੇ ਵਿਸਰਾਮ ਹੈ। ਦਾਰੁਣ ਦੁਖ ਸਹਿਓ ਨਾ ਜਾਏ। ਮੇਰੋ ਚਪਲ ਬੁੱਧ ਸਿਓ ਕਹਾ ਬਸਾਏ। ਰਹਾਉ। ਸਨਕ ਸਨੰਦਨ ਸਿਵ ਸੁਕਾਦ, ਨਾਭ ਕਮਲ ਜਾਣੇ ਬ੍ਰਹਮਾਦ। ਕਬ ਜਾਨ ਜੋਗੀ ਜਟਾ ਧਾਰ, ਸਭ ਆਪਨ ਅਵਸਰ ਚੱਲੇ ਸਾਰ। ਤੂੰ ਅਥਾਹੁ ਮੋਹਿ ਥਾਹ ਨਾਹੀ। ਪ੍ਰਭ ਦੀਨਾ ਨਾਥ ਦੁਖ ਕਹੋ ਕਾਹੇ। ਮੋਰੋ ਜਨਮ ਮਰਨ ਦੁਖ ਆਥ ਧੀਰ। ਇਹ ਮੋਰੋ ਉਚਾਰਨ ਕਰਨਾ, ਕਈ ਵਾਰ ਅਣਜਾਣ ਪੁਣੇ ਚ ਮੇਰੋ ਬੋਲਿਆ ਜਾਂਦਾ। ਮੋਰੋ ਜਨਮ ਮਰਨ ਦੁਖ, ਇੱਥੇ ਵਿਸਰਾਮ ਲਾਉਣਾ ਹੈ। ਆਥ ਧੀਰ। ਸੁਖ ਸਾਗਰ ਗੁਣ ਰਾਓ ਕਬੀਰ।
ਨਾਇਕ ਏਕ ਬਣਜਾਰੇ ਪਾਚ, ਬਰਦ ਪਚੀਸਕ।
ਪੱਚੀਸਕ ਇਕੱਠਾ ਪਾਠ ਹੈ, ਕਸ ਕੇ ਬੋਲਣਾ। ਵਰਦ ਪੱਚੀਸਕ ਸੰਗ ਕਾਚ।
ਬਰਦ ਪਚੀਸਕ ਸੰਗ ਕਾਚ, ਨੌ ਬਹੀਆਂ ਦਸ ਗੁਣ ਆਹੇ।
ਦਸ ਗੁਣ ਆਹੇ।
ਕਸਨ ਬਹੱਤਰ।
ਹਾਂ, ਕਸਨ ਬਹੱਤਰ।
ਲਾਗੀ ਤਾਹੇ। ਮੋਹ ਐਸੇ ਬਣਜ ਸਿਓ ਨਹੀਣ ਕਾਜ।
ਮੋਹਿ ਐਸੇ ਬਨਜ ਸਿਓ, ਇੱਥੇ ਵਿਸਰਾਮ। ਨਹੀਨ ਕਾਜ।
ਜਿਹ ਘਾਟ ਮੂਲ ਨਿਤ ਬੜੈ ਬਿਆਜ।
ਘਟੈ
ਜਿਹ ਘਟੈ ਮੂਲ।
ਜਿਹ ਘਟੈ ਮੂਲ ਨਿਤ ਬੜੈ ਬਿਆਜ। ਰਹਾਉ। ਸਾਤ ਸੂਤ ਮਿਲ ਬਣਜ ਕੀਨ, ਕਰਮ ਭਾਵਨੀ ਸੰਗ ਲੀਨ। ਤੀਨ ਜਗਾਤੀ ਕਰਤਰਾਰ, ਚਲੋ ਬਣਜਾਰਾ ਹਾਥ ਝਾਰ। ਪੂੰਜੀ ਹੈਰਾਨੀ ਬਣਜ ਬੂ ਟੂਟ, ਦਹਿ ਦਿਸ ਟਾਂਡੋ ਗਇਓ ਫੂਟ। ਕਹਿ ਕਬੀਰ ਮਨ ਸਰਸੀ ਕਾਜ, ਸਹਿਜ ਸਮਾਨੋ ਤਾ ਭਰਮ ਭਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।